ਹਰੇਕ ਹੀਲਾ ਵਰਤ ਕੇ ਦੇਖ ਲਿਆ ਉਹਨੇ, ਮਿੰਨਤਾਂ ਕਰ ਲਈਆਂ, ਪਹਿਲਾਂ ਘੂਰ ਕੇ ਦੇਖ ਲਈ, ਪਰ ਘੂਰ ਨਰੈਣੇ ਦੀ ਘੂਰ ਕਾਹਨੂੰ ਮੰਨਦੀ ਐ? ਉਹਦੇ ਚੱਕਰ ਬਾਹਲੇ ਸੀਗੇ, ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਨਾ ਲੋਟ ਆਈ ਭਾਈ। ਹਾਂ, ਆਹ ਗਲਾਸ ਜਿਹਾ ਨਾ ਹਵਾ ਨਾਲ ਉੱਡਦਾ, ਗਲਾਸ ਹਵਾ ਨਾਲ ਉੱਡਦਾ। ਆ ਐਂ ਕਹਿੰਦਾ, ਪਤਾ ਕੀ ਕਹਿੰਦਾ? ਕਹਿੰਦਾ ਮੈਂ ਹੁਣ ਕੀ ਕਰਾਂ, ਮੈਂ ਤਾਂ ਤਾਂ ਪੀਣਾ, ਗਲਾਸ ਮੇਰੇ ਕੋਲੇ ਆਪ ਤੁਰਿਆ ਆਉਂਦਾ। ਕਹਿੰਦਾ ਲੈ ਚੱਜ ਨਾ ਕੱਤਣ ਦੇ ਤੇਰੇ ਚਰਖੇ ਨੂੰ ਦੋਸ਼ ਦੇ ਦੀ। ਤੇ ਹਰੇਕ ਹੀਲਾ ਵਰਤ ਕੇ ਦੇਖ ਲਿਆ ਜੀ, ਵੀਰੋ ਲਾਈਨ ਤੇ ਨਾ ਆਈ ਬਾਬਾ। ਫਿਰ ਨਰੈਣ ਸਿੰਘ ਨੇ ਸੋਚਿਆ ਵੀ ਮਨਾ, ਪਿੰਡ ਦੇ ਵਿੱਚ ਗੱਲਾਂ ਹੋਣ ਲੱਗ ਗਈਆਂ। ਪਿੰਡ ਦੇ ਵਿੱਚ ਕੀ ਗੱਲਾਂ ਹੋਣ ਲੱਗ ਗਈਆਂ? ਟਿੱਚਰਾਂ ਕਰਨ ਲੱਗ ਗਏ ਲੋਕ। ਜਿੱਥੇ ਜਿੱਥੇ ਨਰੈਣਾ ਜਾਵੇ, ਊਈਂ ਕਰਨ ਲੱਗ ਜਾ ਕਰਨ ਇੱਕ ਦੂਜੇ ਨੂੰ, ਉਹ ਦੇਖਿਆ ਸੀ ਫਿਰ ਕਬੂਤਰੀ ਕਿੱਧਰ ਉੱਡੀ ਜਾਂਦੀ ਸੀ ਕੱਲ੍ਹ ਓਏ, ਇੱਕ ਦੂਜੇ ਨੂੰ ਊਈਂ। ਨਰੈਣੇ ਨੂੰ ਵਿਚਾਰੇ ਨੂੰ ਬਾਹਰ ਨਿਕਲਣਾ ਔਖਾ ਕਰਤਾ ਲੋਕਾਂ ਨੇ। ਘਰੇ ਖੂਹ ਤੇ ਚਲਿਆ ਜਾਇਆ ਕਰੇ ਘਰੋਂ ਸਵੇਰੇ ਸੁਨੇਹਾ, ਸੂਰਜ ਚੜ੍ਹਨ ਤੋਂ ਪਹਿਲਾਂ ਹੀ ਖੂਹ ਤੇ ਚਲਿਆ ਜਾਇਆ ਕਰੇ। ਜਿੰਨਾ ਕੰਮ ਕਾਰ ਕਿਹੜਾ ਪਿਆ ਰਿਹਾ ਕਰੇ ਵਿਚਾਰਾ। ਜਦੋਂ ਹਨੇਰਾ ਹੋ ਜਾਇਆ ਕਰੇ, ਮੂੰਹ ਹਨੇਰਾ, ਫੇਰ ਆ ਕੇ ਘਰੇ ਵੜਿਆ ਕਰੇ। ਨਰੈਣੇ ਦਾ ਬੁਰਾ ਹਾਲ ਹੋ ਗਿਆ। ਫਿਰ ਸੋਚਿਆ ਵੀ ਮਨਾ, ਜਦੋਂ ਜੂਨ ਇੰਨੀ ਮਾੜੀ ਹੋ ਗਈ, ਆਪਣੀ ਔਰਤ, ਆਪਣੀ ਘਰ ਵਾਲੀ, ਵੈਸੇ ਅਰਧੰਗੀ ਵੀ ਲਿਖਿਆ ਹੈ, ਬੰਦੇ ਦਾ ਜਿਹੜੇ ਘਰ ਦੇ ਵਿੱਚ ਔਰਤ ਨਾਲ ਪਿਆਰ ਹੈ, ਉਹ ਘਰ ਹੀ ਸਵਰਗ ਹੈ, ਕਿਤੇ ਬਾਹਰ ਦੇਖਣ ਦੀ ਲੋੜ ਨਹੀਂ। ਜਿੱਥੇ ਕੁੱਟ ਕਲੇਸ਼ ਹੋਵੇ, ਉੱਥੇ ਸਾਹ ਲੈਣਾ ਮੁਸ਼ਕਲ ਹੋ ਜਾਂਦਾ, ਉੱਥੇ ਨਰਕ ਹੈ। ਨਰਕ ਸਵਰਗ ਨੇ ਜਿਹੜੇ ਪਤੀ ਤੇ ਪਤਨੀ ਦਾ ਔਰਤ ਦੇ ਨਾਲ ਜੇ ਮੇਲ ਹੈ, ਉਹ ਸਵਰਗ ਹੈ, ਜੇ ਮੇਲ ਹੈ ਨਹੀਂ, ਨਰਕ ਹੈ। ਇੰਨਾ ਇੰਨਾ ਫਰਕ ਹੈ। ਹੁਣ ਜਿੱਥੇ ਪਤਨੀ ਸਾਰੀਆਂ ਹੱਦਾਂ ਹੀ ਟੱਪ ਜੇ, ਉਹ ਨਰਕ ਤੋਂ ਵੀ ਭੈੜਾ। ਨਰੈਣੇ ਨੂੰ ਨਰਕ ਤੋਂ ਭੈੜੀ ਲੱਗਣ ਲੱਗੀ ਜ਼ਿੰਦਗੀ ਆਪਣੀ। ਫਿਰ ਸੋਚਿਆ ਨਰੈਣੇ ਨੇ, ਸੋਚਿਆ ਇੱਕ ਦਿਨ ਬਾਬਾ ਕਹਿੰਦਾ ਵੀ ਮਿੱਤਰਾ, ਬਾਹਰ ਜਾ ਨਹੀਂ ਸਕਦੇ, ਸਮਾਜ ਦੇ ਵਿੱਚ ਘਟੀਆ ਸਮਝਣ ਲੱਗ ਪਏ ਲੋਕ, ਬੰਦਾ ਹੀਣਤਾ ਦੀ ਭਾਵਨਾ ਦੇ ਵਿੱਚ ਖੁਦ ਵੀ ਆ ਜਾਂਦਾ ਹੈ। ਨਰੈਣੇ ਨੇ ਇੱਕ ਦਿਨ ਸੋਚਿਆ ਵੀ ਮਨਾ, ਹੁਣ ਖਤਮ ਕਰ ਲੈ ਆਪਦੇ ਆਪ ਨੂੰ, ਖੁਦਕੁਸ਼ੀ ਕਰੀਏ, ਪਰ ਨਿਬੇੜੀਏ, ਫਾਹਾ ਲੈ ਕੇ ਮਰ ਜਾਈਏ। ਦੁਖੀ ਹੋਇਆ ਹੋਇਆ ਫਾਹਾ ਲੈਣ ਲੱਗਿਆ। ਫੇਰ ਜਦੋਂ ਫਾਹਾ ਲੈਣ ਲੱਗਿਆ, ਆਪਦੇ ਭਰਾ ਦੀ ਯਾਦ ਆ ਗਈ, ਆਪਦੇ ਭਰਾ ਦੀ ਯਾਦ ਆ ਗਈ। ਨਰੈਣੇ ਦੇ ਨਾ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ, ਅੱਖਾਂ ਚੋਂ ਹੰਝੂ ਆ ਗਿਆ ਆਪਣੇ ਭਰਾ ਨੂੰ ਯਾਦ ਕਰਕੇ। ਉਹ ਕਹਿੰਦਾ, ਮਨਾ, ਤੂੰ ਤਾਂ ਮਰ ਗਿਆ। ਆਪਦਾ ਦੁੱਖ ਢਿੱਡ ਦੇ ਵਿੱਚ ਲੈ ਕੇ ਆਪਦੇ ਬਾਈ ਨੂੰ ਨਾ ਦੱਸਿਆ ਸੁੱਚਾ ਸਿਉਂ ਨੂੰ। ਉਹ ਸਾਰੀ ਉਮਰ ਇਸ ਦੁੱਖੋਂ ਤੜਫੀ ਜਾਊ ਵੀ ਮੇਰੇ ਭਰਾ ਨੂੰ ਪਤਾ ਨਹੀਂ ਕੀ ਹੋਇਆ ਸੀ, ਮੇਰੀ ਮੌਤ ਤੋਂ ਬਾਅਦ ਮੈਂ ਕਿਹੜਾ ਕੇ ਦੇਖਣਾ ਵੀ ਕੀ ਬਣੂ, ਕੀ ਨਹੀਂ ਬਣੂ, ਵੀਰੋ ਦਾ ਕੀ ਬਣੂ, ਘੁੱਕਰ ਦਾ ਕੀ ਬਣੂ, ਸੁੱਚੇ ਦਾ ਕੀ ਬਣੂ। ਪਰ ਜੇ ਮਨਾ ਬਿਨਾਂ ਆਪਦਾ ਦੁੱਖ ਦੱਸੇ ਬਿਨਾਂ ਭਰਾ ਨੂੰ ਮਰ ਗਿਆ, ਭਰਾ ਦੇ ਦਿਲ ਤੇ ਸਾਰੀ ਉਮਰ ਬੋਝ ਰਹੂ। ਖੁਦਕੁਸ਼ੀ ਕਰਾਂਗੇ ਜ਼ਰੂਰ, ਮਰਾਂਗੇ ਤਾਂ ਸਹੀ ਲਾਜ਼ਮੀ।
ਪਰ ਇੱਕ ਵਾਰੀ ਸੁੱਚਾ ਸਿੰਘ ਸੂਰਮੇ ਨੂੰ ਦੱਸਦੀ ਹੈ ਸਾਰੀ ਦਰਦ ਕਹਾਣੀ। ਦਰਦ ਕਹਾਣੀ ਕਿਵੇਂ ਦੱਸਦਾ ਬਾਬਾ? ਇੱਕ ਦਿਨ ਕਾਗਜ਼ ਤੇ ਕਲਮ ਲੈ ਕੇ ਬਹਿ ਗਿਆ। ਸੁੱਚਾ ਸਿੰਘ ਸੂਰਮੇ ਨੂੰ ਚਿੱਠੀ ਲਿਖਦਾ, ਚਿੱਠੀ। ਪਰ ਉਹ ਚਿੱਠੀ ਨਹੀਂ ਸੀ, ਉਹ ਆਪਣੀ ਦਰਦ ਕਹਾਣੀ ਨੂੰ, ਜੋ ਹੱਡ ਬੀਤੀ, ਜੋ ਉਹਦੇ ਨਾਲ ਬੀਤ ਰਹੀ ਸੀ, ਇੱਕ ਕਾਗਜ਼ ਤੇ ਕਲਮ ਲੈ ਕੇ ਨਾ, ਖੂਨ ਦੇ ਅੱਖਰਾਂ ਨਾਲ, ਆਪਦੇ ਖੂਨ ਦੀ ਸ਼ਾਹੀ ਬਣਾ ਕੇ, ਜਿਗਰ ਦਾ, ਦਿਲ ਦਾ ਦਰਦ ਨਿਚੋੜ ਕੇ ਉਹ ਚਿੱਠੀ ਦੇ ਵਿੱਚ ਨਕਸ਼ਾ ਲਾਉਂਦਾ ਇੱਕ, ਲਿਖਦਾ। ਕੀ ਲਿਖਦਾ? ਕਹਿੰਦਾ, ਭਰਾਵਾ, ਜੇ ਤੂੰ ਨਾ ਆਇਆ, ਮੇਰੀ ਜ਼ਿੰਦਗੀ ਖਤਮ ਹੈ। ਮੰਨਿਆ ਤੂੰ ਬਾਰਡਰਾਂ ਦੀ ਰਾਖੀ ਕਰਦਾ ਹੈ, ਦੇਸ਼ ਦੇ ਬਾਰਡਰਾਂ ਦੀ ਰਾਖੀ ਕਰਦਾ ਹੈ, ਪਰ ਵੀਰਾ, ਜਿਹੜੇ ਦੇਸ਼ ਦੇ ਵਿੱਚ, ਜਿਹੜੇ ਪਿੰਡ ਦੇ ਵਿੱਚ, ਜਿਹੜੇ ਘਰ ਦੇ ਵਿੱਚ ਅਸੀਂ ਰਹਿੰਦੇ ਹਾਂ, ਉਹ ਘਰੇ ਰਹਿਣਾ ਮੁਹਾਲ ਹੋਇਆ ਪਿਆ ਮੈਨੂੰ। ਬਾਰਡਰਾਂ ਦੀ ਰਾਖੀ ਫੇਰ ਕਰ ਲਈਂ, ਮੈਂ ਤੈਨੂੰ ਰੋਕਦਾ ਨਹੀਂ, ਚਲਿਆ ਜਾਈਂ, ਪਹਿਲਾਂ ਆ ਕੇ ਆਪਣੇ ਘਰ ਨੂੰ ਸੰਭਾਲ ਲੈ। ਸਾਰੀ ਦਰਦ ਕਹਾਣੀ, ਵੀਰੋ ਦੇ ਲੱਛਣ, ਕੀ ਕੀ ਬੀਤਦਾ ਸੀਗਾ ਨਰੈਣੇ ਦੇ ਨਾਲ, ਸੁੱਚਾ ਸਿੰਘ ਸੂਰਮੇ ਨੂੰ ਇੱਕ ਚਿੱਠੀ ਲਿਖ ਕੇ ਉਹ ਗੱਲਾਂ ਬਾਰੇ, ਉਹ ਮੌਕੇ ਦੇ ਹਾਲਾਤਾਂ ਬਾਰੇ ਜਾਣੂ ਕਰਵਾਉਂਦਾ ਨਰੈਣਾ। ਲੈ ਦੱਸ ਬਾਬਾ ਸ਼ਮਲਾ ਸਾਹਿਬ ਨੇ ਕੀ ਲਿਖਿਆ, ਚਿੱਠੀ ਕੀ ਕਹਿੰਦੀ ਹੈ?
ਉਹ ਚਿੱਠੀ ਲਿਖਦਾ ਨਰੈਣ ਸਿੰਘ ਵੀਰ ਨੂੰ, ਉਹ ਕਹਿੰਦਾ ਅੱਖਾਂ ਵਿੱਚੋਂ ਸਿੱਟ ਸਿੱਟ ਨੀਰ ਨੂੰ।
ਕਹਿੰਦਾ ਅੱਖਾਂ ਵਿੱਚੋਂ ਸਿੱਟ ਸਿੱਟ ਨੀਰ ਨੂੰ, ਤੇਰੇ ਬਾਝ ਨਾ ਬੰਨ੍ਹਾਵੇ ਕੋਈ ਧੀਰ ਨੂੰ।
ਓਏ ਜੱਗ ਤੇ ਜਿਉਣ ਦਾ ਨਾ ਹੱਜ ਸੁੱਚਿਆ ਤੇਰੀ ਮੱਲ ਨੇ, ਮੱਲ ਨੇ ਤਾਂ ਰੋਲ ਦਿੱਤੀ ਪੱਗ ਸੁੱਚਿਆ ਤੇਰੀ ਮੱਲ ਨੇ।
ਉਹ ਤਿੰਨ ਜਾਣਿਆਂ ਸਕੀਮ ਇਹ ਬਣਾਈ ਸੀ, ਉਹ ਤਿੰਨ ਜਾਣਿਆਂ ਸਕੀਮ ਇਹ ਬਣਾਈ ਸੀ, ਹੋਣੀ ਵਰਤੀ ਨਾ ਗਈ ਵਰਤਾਈ ਸੀ।
ਹੋਣੀ ਵਰਤੀ ਨਾ ਗਈ ਵਰਤਾਈ ਸੀ, ਤਾਂ ਹੀ ਫੌਜ ਦੀ ਲਲਕ ਤੈਨੂੰ ਲਾਈ ਸੀ।
ਉਹ ਭੱਜਾ ਐਵੇਂ ਨਾ ਹਰਾਮੀ ਲਾ ਕੇ ਪੱਜ ਸੁੱਚਿਆ ਸਾਡੀ ਮੱਲ ਨੇ, ਮੱਲ ਨੇ ਤਾਂ ਰੋਲ ਦਿੱਤੀ ਪੱਗ ਸੁੱਚਿਆ ਤੇਰੀ ਮੱਲ ਨੇ।
ਆਉਂਦਾ ਚੋਰੀ ਛੁਪੇ ਭਾਗ ਵੀਰੋ ਕੋਲ ਸੀ, ਉਹ ਤਾਂ ਕਰਦਾ ਵਿਚੋਲੇ ਵਾਲਾ ਰੋਲ ਸੀ।
ਉਹ ਤਾਂ ਕਰਦਾ ਵਿਚੋਲੇ ਵਾਲਾ ਰੋਲ ਸੀ, ਭਾਬੀ ਤੇਰੀ ਵੀ ਨਾ ਇੰਨੀ ਅਣਭੋਲ ਸੀ।
ਉਹ ਜਿਹੜੀ ਭਾਗ ਦੇ ਜੋ ਪਿੱਛੇ ਗਈ ਲੱਗ ਸੁੱਚਿਆ ਤੇਰੀ ਮੱਲ ਨੇ, ਮੱਲ ਨੇ ਤਾਂ ਰੋਲ ਦਿੱਤੀ ਪੱਗ ਸੁੱਚਿਆ ਤੇਰੀ ਮੱਲ ਨੇ।
ਉਹ ਡਾਕੇ ਸਿਖਰ ਦੁਪਹਿਰੇ ਪੈਣ ਲੱਗ ਪਏ, ਉਹ ਮੇਰੇ ਸਾਹਮਣੇ ਹੀ ਇਕੱਠੇ ਬਹਿਣ ਲੱਗ ਪਏ।
ਉਹ ਮੇਰੇ ਸਾਹਮਣੇ ਹੀ ਇਕੱਠੇ ਬਹਿਣ ਲੱਗ ਪਏ, ਲੋਕੀ ਮੈਨੂੰ ਵੀ ਕੰਜਰ ਕਹਿਣ ਲੱਗ ਪਏ।
ਉਹ ਕਦੇ ਬਖਸ਼ੇ ਲਾਚਾਰ ਨੂੰ ਨਾ ਜੱਗ ਸੁੱਚਿਆ ਤੇਰੀ ਮੱਲ ਨੇ, ਮੱਲ ਨੇ ਤਾਂ ਰੋਲ ਦਿੱਤੀ ਪੱਗ ਸੁੱਚਿਆ ਸਾਡੀ ਮੱਲ ਨੇ।
ਜਦੋਂ ਮੱਲ ਨੂੰ ਮੈਂ ਰੋਕਣਾ ਸੀ ਚਾਹਿਆ, ਉਹਨੇ ਬੱਕਰੇ ਦੇ ਵਾਂਗ ਮੈਨੂੰ ਢਾਹ ਲਿਆ।
ਉਹਨੇ ਬੱਕਰੇ ਦੇ ਵਾਂਗ ਮੈਨੂੰ ਢਾਹ ਲਿਆ, ਠੁੱਡਾ ਮਾਰ ਕੇ ਹਰਖ ਸਾਰਾ ਲਾਹ ਲਿਆ।
ਉਹ ਪਿਆ ਸੁੱਜਿਆ ਸਰੀਰ ਸੱਟਾਂ ਵੱਜ ਸੁੱਚਿਆ ਤੇਰੀ ਮੱਲ ਨੇ, ਮੱਲ ਨੇ ਤਾਂ ਰੋਲ ਦਿੱਤੀ ਪੱਗ ਸੁੱਚਿਆ ਤੇਰੀ ਮੱਲ ਨੇ।
ਉਹ ਮੱਲ ਮਾਰਦਾ ਡਰਾਬੇ ਮੁੱਛਾਂ ਝਾੜ ਕੇ, ਉਹ ਕਹਿੰਦਾ ਬੋਲਿਆ ਜੇ ਸਾਲਿਆ ਗਰਾੜ ਕੇ।
ਕਹਿੰਦਾ ਬੋਲਿਆ ਜੇ ਸਾਲਿਆ ਘਰਾੜ ਕੇ, ਜੱਟ ਰੱਖ ਦੂੰ ਵਿਚਾਲੋਂ ਤੈਨੂੰ ਪਾੜ ਕੇ।
ਉਹ ਲੈਂਦੇ ਦਿਨੇ ਹੀ ਸ਼ਰਾਬ ਨਾਲ ਰੱਜ ਸੁੱਚਿਆ ਸਾਡੀ ਮੱਲ ਨੇ, ਮੱਲ ਨੇ ਤਾਂ ਰੋਲ ਦਿੱਤੀ ਪੱਗ ਸੁੱਚਿਆ ਤੇਰੀ ਮੱਲ ਨੇ।
ਉਹ ਰਾਖੀ ਬਾਰਡਰਾਂ ਦੀ ਫੇਰ ਕਰੀਂ ਹੀਰਿਆ, ਪਹਿਲਾਂ ਘਰ ਨੂੰ ਸੰਭਾਲ ਆ ਕੇ ਵੀਰਿਆ।
ਪਹਿਲਾਂ ਘਰ ਨੂੰ ਸੰਭਾਲ ਆ ਕੇ ਹੀਰਿਆ, ਜਿਨ੍ਹਾਂ ਬੈਰੀਆਂ ਨੇ ਦਿਲ ਮੇਰਾ ਚੀਰਿਆ।
ਉਹ ਆ ਕੇ ਉਹਨਾਂ ਨੂੰ ਲਗਾ ਦੇ ਛੇਤੀ ਅੱਗ ਸੁੱਚਿਆ ਤੇਰੀ ਮੱਲ ਨੇ, ਮੱਲ ਨੇ ਤਾਂ ਰੋਲ ਦਿੱਤੀ ਪੱਗ ਸੁੱਚਿਆ ਤੇਰੀ ਮੱਲ ਨੇ।
ਪਾਲ ਸ਼ਮਲੇ ਜੇ ਕਰ ਦਿੱਤੀ ਦੇਰ ਤੂੰ, ਉਹ ਪਾਲ ਸ਼ਮਲੇ ਜੇ ਕਰ ਦਿੱਤੀ ਦੇਰ ਤੂੰ, ਮੇਰੀ ਲਾਸ਼ ਨੂੰ ਕਲੇਜੇ ਲਾ ਲਈਂ ਫੇਰ ਤੂੰ।
ਉਹ ਮੇਰੀ ਲਾਸ਼ ਨੂੰ ਕਲੇਜੇ ਲਾ ਲਈਂ ਫੇਰ ਤੂੰ, ਮੇਵੇ ਰੋਈ ਜਾਈਂ ਸੰਝ ਤੇ ਸਵੇਰ ਤੂੰ।
ਬਾਂਗ ਚੱਠੇ ਦੇ ਦੀਵਾਰਾਂ ਨਾਲ ਲੱਗ ਸੁੱਚਿਆ ਸਾਡੀ ਮੱਲ ਨੇ।
ਮੱਲ ਨੇ ਤਾਂ ਰੋਲ ਦਿੱਤੀ ਪੱਗ ਸੁੱਚਿਆ ਤੇਰੀ ਮੱਲ ਨੇ। ਹੋ।
ਬਹੁਤ ਧੰਨਵਾਦ, ਬਹੁਤ ਧੰਨਵਾਦ।